ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Motivate Punjab ਦੇ ਨਾਲ। ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਿਹਾ ਹੈ। ਪੰਜਾਬ ਦੀਆਂ ਕੁੜੀਆਂ ਕਿੱਧਰ ਨੂੰ ਤੁਰ ਪਈਆਂ ਨੇ? ਤੁਹਾਨੂੰ ਦੱਸ ਦਈਏ ਕਿ ਕੁੜੀਆਂ ਆਜ਼ਾਦੀ ਭਾਲਦੀਆਂ ਭਾਲਦੀਆਂ ਇੰਨਾ ਕੁ ਆਜ਼ਾਦ ਹੋ ਚੁੱਕੀਆਂ ਨੇ ਕਿ ਹੁਣ ਉਹਨਾਂ ਨੂੰ ਕਾਬੂ ਕਰਨਾ ਮੁਸ਼ਕਲ ਹੈ। ਕਈ ਕੁੜੀਆਂ ਅਮਰੀਕਾ ਦੇ ਵਿੱਚ ਪੋਰਨ ਫਿਲਮਾਂ ਦੇ ਵਿੱਚ ਵੀ ਕੰਮ ਕਰਨ ਲੱਗੀਆਂ ਨੇ, ਜਿਹੜੀਆਂ ਕਿ ਪੰਜਾਬ ਤੋਂ ਹਨ ਜਾਂ ਫਿਰ ਹਰਿਆਣੇ ਤੋਂ ਹਨ। ਤੁਹਾਨੂੰ ਦੱਸ ਦਈਏ ਕਿ ਇੰਨੀ ਕੁ ਜ਼ਿਆਦਾ ਅਸ਼ਲੀਲਤਾ ਭਰੀਆਂ ਵੀਡੀਓ ਸੋਸ਼ਲ ਮੀਡੀਆ ਤੇ ਆਉਂਦੀਆਂ ਨੇ, ਜਿਨ੍ਹਾਂ ਨੂੰ ਪਰਿਵਾਰ ਦੇ ਵਿੱਚ ਨਹੀਂ ਦੇਖਿਆ ਜਾ ਸਕਦਾ। ਉੱਥੇ ਹੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਕੁੜੀ ਨੇ ਅਸ਼ਲੀਲਤਾ ਦੀਆਂ ਹੱਦਾਂ ਪਾਰ ਕਰ ਦਿੱਤੀਆਂ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਸ ਨੇ ਵੀਡੀਓ ਬਣਾਈ ਹੈ। ਹਾਲਾਂਕਿ ਇਸ ਨੇ ਕਿਸੇ ਕੰਪਨੀ ਦੇ ਇੱਕ ਪ੍ਰੋਡਕਟ ਦੀ ਮਸ਼ਹੂਰੀ ਕੀਤੀ ਹੈ, ਪਰ ਜਿਹੜੀ ਮਸ਼ਹੂਰੀ ਕੀਤੀ ਹੈ ਬਹੁਤ ਗਲਤ ਤਰੀਕੇ ਦੇ ਨਾਲ ਕੀਤੀ ਹੈ, ਸਿਰਫ ਵਿਊਆਂ ਦੇ ਲਈ, ਕਿਉਂਕਿ ਜੇਕਰ ਇਸ ਦੀ ਇਸ ਵੀਡੀਓ ਤੇ ਜ਼ਿਆਦਾ ਵਿਊ ਆਉਣਗੇ ਤਾਂ ਇਸ ਨੂੰ ਪ੍ਰਮੋਸ਼ਨ ਦੇ ਜ਼ਿਆਦਾ ਪੈਸੇ ਮਿਲਣਗੇ। ਤੁਸੀਂ ਦੇਖ ਸਕਦੇ ਹੋ ਇੱਕ ਲਿਪਸਟਿਕ ਦੀ ਮਸ਼ਹੂਰੀ ਕੀਤੀ ਹੈ ਇਸ ਲੜਕੀ ਨੇ ਇਸ ਵੀਡੀਓ ਦੇ ਵਿੱਚ, ਪਰ ਬਹੁਤ ਹੀ ਗਲਤ ਤਰੀਕੇ ਦੇ ਨਾਲ ਬਹੁਤ ਹੀ ਅਸ਼ਲੀਲਤਾ ਫੈਲਾਈ ਹੈ ਇਸ ਲੜਕੀ ਨੇ ਆਪਣੀ ਵੀਡੀਓ ਦੇ ਵਿੱਚ। ਤੁਹਾਡਾ ਕੀ ਵਿਚਾਰ ਹੈ ਇਸ ਵੀਡੀਓ ਤੇ? ਆਪਣੀ ਰਾਏ ਕਮੈਂਟਾਂ ਦੇ ਵਿੱਚ ਜ਼ਰੂਰ ਦਿਓ ਜੇ। ਉੱਥੇ ਹੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਦੇਸ਼ ਦੁਨੀਆ ਦੀ ਵਾਇਰਲ ਖਬਰ ਨੂੰ ਦੇਖਣ ਦੇ ਲਈ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ।